ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਬਾਬਾ ਮਰਦਾਨਾ ਜੀ ਮੁਲਤਾਨ ਤੋਂ ਵਾਪਸ ਆ ਕੇ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਕਹਿਣ ਲੱਗੇ, ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਕਿ ਭਾਈ, ਇੱਥੇ ਵੀ ਆਪਣਾ ਇੱਕ ਸਿੱਖ ਰਹਿੰਦਾ ਹੈ, ਜਿਹਦਾ ਨਾਮ ਹੈ ਮੂਲਾ। ਚੱਲ ਆਪਾਂ ਉਹਨਾਂ ਨੂੰ ਵੀ ਮਿਲ ਕੇ ਆਈਏ। ਗੁਰੂ ਨਾਨਕ ਪਾਤਸ਼ਾਹ ਜੀ ਮੁਲਤਾਨ ਤੋਂ ਵਾਪਸ ਆ ਕੇ ਤੇ ਭਾਈ ਮਰਦਾਨਾ ਜੀ ਉੱਥੋਂ ਵਾਪਸ ਸਿਆਲਕੋਟ ਵੱਲ ਚੱਲ ਪਏ। ਪਿੰਡਾਂ ਵਿੱਚੋਂ ਲੰਘਦੇ ਲੰਘਦੇ ਪੁਰਾਣੇ ਸਤਸੰਗੀਆਂ ਨੂੰ ਗੁਰੂ ਨਾਨਕ ਪਾਤਸ਼ਾਹ ਮਿਲਦੇ ਹੋਏ ਅਤੇ ਕੀਰਤਨ ਦੇ ਨਾਲ ਪਰਮਾਤਮਾ ਦੇ ਨਾਲ ਸੰਗਤਾਂ ਨੂੰ ਜੋੜਦੇ ਹੋਏ ਸਿਆਲਕੋਟ ਪਹੁੰਚੇ। ਗੁਰੂ ਨਾਨਕ ਦੇਵ ਜੀ ਇੱਥੇ ਕੁਝ ਸਮਾਂ ਰੁਕੇ। ਉਹਨਾਂ ਦੇ ਆਉਣ ਤੇ ਇੱਥੇ ਬੜੀ ਹੀ ਚੰਗੀ ਰੌਣਕ ਲੱਗ ਗਈ ਹੈ। ਗੁਰੂ ਨਾਨਕ ਦੇਵ ਜੀ ਨੂੰ ਸੰਗਤਾਂ ਦਰਸ਼ਨ ਕਰਕੇ ਬੜੇ ਹੀ ਨਿਹਾਲ ਹੁੰਦੇ ਹਨ ਅਤੇ ਗੁਰੂ ਨਾਨਕ ਦੇਵ ਜੀ ਦੀ ਸੇਵਾ ਕਰਦੇ ਹਨ। ਅਤੇ ਬਾਬਾ ਨਾਨਕ ਜੀ, ਮਰਦਾਨਾ ਜੀ ਕੀਰਤਨ ਦੇ ਨਾਲ, ਗੁਰਬਾਣੀ ਦੇ ਨਾਲ ਸੰਗਤਾਂ ਨੂੰ ਨਿਹਾਲ ਕਰ ਰਹੇ ਹਨ। ਕੁਝ ਸਮਾਂ ਉੱਥੇ ਰਹੇ। ਗੁਰੂ ਨਾਨਕ ਦੇਵ ਜੀ ਦਾ ਪੁਰਾਣਾ ਸ਼ਰਧਾਲੂ ਮੂਲਾ ਵੀ ਉੱਥੇ ਹੀ ਸਿਆਲਕੋਟ ਵਿੱਚ ਰਹਿੰਦਾ ਸੀ, ਪਰ ਉਹ ਇੱਕ ਦਿਨ ਵੀ ਗੁਰੂ ਦੇ ਕੋਲ ਦਰਸ਼ਨ ਕਰਨ ਨਹੀਂ ਪਹੁੰਚਿਆ, ਨਹੀਂ ਆਇਆ। ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਨਹੀਂ ਆਇਆ। ਉਹ ਮੂਲਾ ਜਿਸ ਨੂੰ ਕਿਹਾ ਸੀ ਕਿ ਮਰਨਾ, ਉਹੀ ਮੂਲਾ ਜਿਹਨੇ ਕਿਹਾ ਸੀ ਕਿ ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ, ਅੱਜ ਲੱਗਦਾ ਹੈ ਮਾਇਆ ਵਿੱਚ ਇੰਨਾ ਹੀ ਰੁੱਝ ਗਿਆ ਹੈ ਕਿ ਉਹਦਾ ਜਿਹੜਾ ਮਨ ਹੈ ਸਤਸੰਗ ਵੱਲ ਬਿਲਕੁਲ ਵੀ ਨਹੀਂ ਹੈ। ਮੂਲਾ ਮਾਇਆ ਦੇ ਵਿੱਚ ਇੰਨਾ ਖੁੱਭ ਗਿਆ ਸੀ ਕਿ ਕਦੇ ਸਤਸੰਗਤ ਕਰਨ ਨਹੀਂ ਆਇਆ। ਮੂਲੇ ਨੂੰ ਸਤਸੰਗ ਵਿੱਚ ਨਾ ਆਇਆ ਵੇਖ ਕੇ ਘਟ ਘਟ ਕੇ ਅੰਤਰ ਕੀ ਜਾਣਤ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ ਕਿ ਇੱਥੇ ਆਪਣਾ ਸਿੱਖ ਰਹਿੰਦਾ ਹੈ ਭਾਈ ਮੂਲਾ, ਤੁਸੀਂ ਜਾਓ ਉਹਨਾਂ ਦੇ ਘਰ, ਉਹਨਾਂ ਨੂੰ ਬੁਲਾ ਕੇ ਲਿਆਓ ਕਿ ਗੁਰੂ ਨਾਨਕ ਪਾਤਸ਼ਾਹ ਉਹਨਾਂ ਨੂੰ ਯਾਦ ਕਰਦੇ ਹਨ। ਭਾਈ ਮੂਲਾ ਇੱਥੇ ਹੀ ਨਗਰ ਵਿੱਚ ਰਹਿੰਦਾ ਹੈ, ਜਿਹਦਾ ਘਰ ਹੈ। ਭਾਈ ਮਰਦਾਨਾ ਜੀ ਉੱਥੋਂ ਚੱਲੇ ਹਨ, ਮੂਲੇ ਦੇ ਘਰ ਮੂਲੇ ਨੂੰ ਸੱਦਣ ਵਾਸਤੇ ਗਏ ਹਨ। ਇੱਧਰ ਮੂਲੇ ਨੇ ਗੁਰੂ ਨਾਨਕ ਦੇਵ ਜੀ ਦੇ ਸਿਆਲਕੋਟ ਆਉਣ ਦੇ ਬਾਰੇ ਪਹਿਲਾਂ ਹੀ ਖਬਰ ਮਿਲ ਗਈ ਸੀ, ਪਰ ਮਾਇਆ ਨੇ ਇੰਨਾ ਰੁੱਝਿਆ ਹੋਣ ਕਰਕੇ ਉਸ ਦਾ ਮਨ ਸਤਸੰਗ ਵਿੱਚ ਬਿਲਕੁਲ ਵੀ ਨਹੀਂ ਲੱਗਦਾ ਸੀ।
ਉਸ ਦਿਨ ਉਸ ਨੂੰ ਇਸ ਗੱਲ ਦਾ ਅੰਦਾਜ਼ਾ ਵੀ ਹੋ ਗਿਆ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਸਿਆਲਕੋਟ ਪਹੁੰਚੇ ਹਨ ਤੇ ਮੈਨੂੰ ਮਿਲਣ ਵਾਸਤੇ ਜ਼ਰੂਰ ਆਉਣਗੇ ਮੇਰੇ ਘਰ। ਜੇ ਮੈਂ ਉਹਨਾਂ ਨੂੰ ਮਿਲਣ ਗਿਆ, ਹੋ ਸਕਦਾ ਹੈ ਮੈਨੂੰ ਆਪਣੇ ਨਾਲ ਹੀ ਲੈ ਜਾਣ। ਇਸ ਲਈ ਉਸਨੇ ਆਪਣੀ ਪਤਨੀ ਨਾਲ ਪਹਿਲਾਂ ਹੀ ਵਿਚਾਰ ਸਲਾਹ ਕਰ ਲਈ ਸੀ ਕਿ ਜੇ ਗੁਰੂ ਨਾਨਕ ਦੇਵ ਜੀ ਜਾਂ ਭਾਈ ਮਰਦਾਨਾ ਜੀ ਮੈਨੂੰ ਬੁਲਾਉਣ ਵਾਸਤੇ ਮੇਰੇ ਆਪਣੇ ਘਰ ਆਉਣ, ਤੂੰ ਉਹਨਾਂ ਨੂੰ ਕਹਿ ਦੇਣਾ ਹੈ ਕਿ ਮੂਲਾ ਜੀ ਆਪਣੇ ਘਰ ਨਹੀਂ ਹੈ। ਇੰਜ ਹੀ ਹੋਇਆ। ਜਦੋਂ ਭਾਈ ਮਰਦਾਨਾ ਜੀ ਨੇ ਮੂਲੇ ਨੂੰ ਸੱਦਣ ਵਾਸਤੇ ਉਹਨਾਂ ਦੇ ਘਰ ਪਹੁੰਚਿਆ, ਉਹਨਾਂ ਦੀ ਪਤਨੀ ਨੇ ਅੱਗੋਂ ਦਰਵਾਜ਼ਾ ਖੋਲ੍ਹਿਆ। ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਭਾਈ, ਅਸੀਂ ਮੂਲੇ ਨੂੰ ਮਿਲਣ ਵਾਸਤੇ ਆਏ ਹਾਂ, ਗੁਰੂ ਨਾਨਕ ਪਾਤਸ਼ਾਹ ਮੂਲੇ ਨੂੰ ਯਾਦ ਕਰਦੇ ਹਨ ਕਿ ਉਹ ਸਾਨੂੰ ਮਿਲ ਕੇ ਜਾਵੇ। ਉਸੇ ਤਰ੍ਹਾਂ ਹੀ ਪਹਿਲਾਂ ਹੀ ਮੂਲੇ ਨੇ ਆਪਣੀ ਪਤਨੀ ਨੂੰ ਕਹਿ ਰੱਖਿਆ ਸੀ ਕਿ ਕਹਿ ਦੇਣਾ ਕਿ ਮੈਂ ਘਰ ਨਹੀਂ ਹਾਂ। ਮੂਲੇ ਦੀ ਪਤਨੀ ਕਹਿਣ ਲੱਗੀ ਕਿ ਹੇ ਸਾਈਂ ਫਕੀਰ, ਮੂਲਾ ਤਾਂ ਇਸ ਵੇਲੇ ਘਰ ਨਹੀਂ ਹੈ, ਤੁਸੀਂ ਵਾਪਸ ਚਲੇ ਜਾਓ। ਮਰਦਾਨਾ ਜੀ ਵਾਪਸ ਗੁਰੂ ਨਾਨਕ ਪਾਤਸ਼ਾਹ ਦੇ ਕੋਲੇ ਆ ਕੇ ਕਹਿਣ ਲੱਗੇ, ਮਹਾਰਾਜ, ਕਿ ਉਹਦੀ ਪਤਨੀ ਕਹਿੰਦੀ ਹੈ ਕਿ ਮੂਲਾ ਤਾਂ ਘਰ ਹੈ ਨਹੀਂ, ਬਾਹਰ ਗਿਆ ਹੋਇਆ ਹੈ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਤੂੰ ਇੱਕ ਵਾਰ ਫਿਰ ਜਾਓ ਮਰਦਾਨਾ ਜੀ, ਮੂਲਾ ਜੀ ਆਪਣੇ ਘਰ ਹੀ, ਉਹਨਾਂ ਨੂੰ ਕਹੋ ਕਿ ਗੁਰੂ ਨਾਨਕ ਪਾਤਸ਼ਾਹ ਤੁਹਾਨੂੰ ਮਿਲਣ ਵਾਸਤੇ ਆਏ ਹੈ। ਭਾਈ ਮਰਦਾਨਾ ਜੀ ਵਾਪਸ ਉਹਨਾਂ ਦੇ ਘਰ ਪਹੁੰਚੇ, ਦਰਵਾਜ਼ਾ ਖੜਕਾਇਆ। ਉਸੇ ਤਰ੍ਹਾਂ ਹੀ ਉਹਨਾਂ ਦੀ ਪਤਨੀ ਫਿਰ ਦੁਬਾਰੇ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਤੇ ਮਰਦਾਨਾ ਜੀ ਕਹਿਣ ਲੱਗੇ, ਭਾਈ ਮੂਲੇ ਨੂੰ ਗੁਰੂ ਨਾਨਕ ਪਾਤਸ਼ਾਹ ਯਾਦ ਕਰਦੇ ਹਨ। ਉਹਦੀ ਪਤਨੀ ਅੱਗੋਂ ਬੜੀ ਸਖਤੀ ਨਾਲ ਬੋਲੀ ਕਿ ਹੇ ਬਾਬਾ, ਹੇ ਸਾਈਂ, ਤੈਨੂੰ ਪਹਿਲਾਂ ਹੀ ਕਹਿ ਤਾ ਵੀ ਮੂਲਾ ਆਪਣੇ ਘਰ ਨਹੀਂ ਹੈ, ਤੁਸੀਂ ਵਾਪਸ ਜਾਓ। ਭਾਈ ਮਰਦਾਨਾ ਜੀ ਵਾਪਸ ਮੁੜ ਕੇ ਗੁਰੂ ਨਾਨਕ ਪਾਤਸ਼ਾਹ ਕੋਲੇ ਆ ਗਏ ਤੇ ਆ ਕੇ ਕਹਿਣ ਲੱਗੇ, ਮਹਾਰਾਜ, ਮੂਲਾ ਆਪਣੇ ਘਰ ਨਹੀਂ ਹੈ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਮਰਦਾਨਿਆ, ਤੂੰ ਇੱਕ ਵਾਰ ਫਿਰ ਜਾ, ਮੂਲਾ ਆਪਣੇ ਘਰ ਹੀ ਹੈ। ਜਦੋਂ ਭਾਈ ਮਰਦਾਨਾ ਜੀ ਵਾਪਸ ਗਏ, ਉਸੇ ਤਰ੍ਹਾਂ ਹੀ ਫਿਰ ਉਹਨਾਂ ਦੀ ਘਰ ਦੀ ਨੇ, ਉਹਦੀ ਪਤਨੀ ਨੇ ਦਰਵਾਜ਼ਾ ਖੋਲ੍ਹਿਆ। ਇਸ ਵਾਰ ਥੋੜ੍ਹਾ ਸਖਤੀ ਨਾਲ ਕਹਿਣ ਲੱਗੀ, ਬਾਬਾ, ਤੈਨੂੰ ਇੱਕ ਵਾਰੀ, ਦੋ ਵਾਰੀ ਕਹਿ ਤਾ ਕਿ ਮੂਲਾ ਘਰ ਨਹੀਂ ਹੈ, ਤੂੰ ਵਾਰ-ਵਾਰ ਮੇਰੇ ਘਰ ਵਾਪਸ ਆ ਜਾਣਾ ਹੈ।
ਕਹਿੰਦੀ, ਜਾ ਚਲਿਆ ਜਾ, ਮੂਲਾ ਆਪਣੇ ਘਰ ਨਹੀਂ ਹੈ। ਮਰਦਾਨਾ ਜੀ ਵਾਪਸ ਚਲੇ ਗਏ। ਜਾ ਕੇ ਕਹਿਣ ਲੱਗੇ, ਮਹਾਰਾਜ, ਉਹਦੀ ਪਤਨੀ, ਉਹਦੇ ਘਰ ਵਾਲੇ ਕਹਿੰਦੇ ਹਨ ਕਿ ਮੂਲਾ ਘਰ ਹੈ ਹੀ ਨਹੀਂ। ਗੁਰੂ ਨਾਨਕ ਪਾਤਸ਼ਾਹ ਕੁਛ ਟਾਈਮ ਚੁੱਪ ਕਰਕੇ ਕਹਿਣ ਲੱਗੇ, ਜੇ ਭਾਈ ਸਾਡੇ ਵਾਸਤੇ ਹੈ ਨਹੀਂ ਤੇ ਉਹਦੇ ਵਾਸਤੇ ਵੀ ਹੈ ਨਹੀਂ। ਉਸੇ ਸਮੇਂ ਆਪਣੇ ਘਰ ਵਿੱਚ ਇੱਕ ਪਾਥੀਆਂ ਵਾਲੇ ਘੀਰੇ ਵਿੱਚ ਮੂਲਾ ਲੁੱਕ ਕੇ ਬੈਠਾ ਹੈ। ਉਸੇ ਸਮੇਂ ਉਸ ਪਾਥੀਆਂ ਦੇ ਘੀਰੇ ਵਿੱਚੋਂ ਇੱਕ ਬੜਾ ਹੀ ਭਿਆਨਕ ਸੱਪ ਨਾਗ ਨਿਕਲਿਆ, ਜਿਹਨੇ ਉਸ ਮੂਲੇ ਨੂੰ ਡੰਗ ਮਾਰਿਆ ਤੇ ਮੂਲਾ ਉੱਥੋਂ ਭੱਜਿਆ। ਬੜੇ ਹੀ ਜ਼ੋਰ ਨਾਲ ਰੌਲਾ ਪਾਉਂਦਾ ਹੈ ਕਿ ਮੈਨੂੰ ਸੱਪ ਨੇ ਡੰਗ ਮਾਰਤਾ ਹੈ। ਤੇ ਉਹਦੀ ਪਤਨੀ ਕਹਿਣ ਲੱਗੀ ਕਿ ਹੁਣ ਕੀ ਹੋਏਗਾ? ਉਹ ਕਹਿਣ ਲੱਗਿਆ, ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ, ਤੂੰ ਮੈਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲੇ ਲੈ ਚੱਲ। ਉਸੇ ਹੀ ਤਰ੍ਹਾਂ ਉਹਦੀ ਪਤਨੀ ਨੇ, ਉਹਦੇ ਪਰਿਵਾਰ ਨੇ ਉੱਥੋਂ ਉਹਨੂੰ ਗੁਰੂ ਨਾਨਕ ਪਾਤਸ਼ਾਹ ਜੀ ਕੋਲੇ ਲੈ ਗਏ ਮੂਲੇ ਨੂੰ ਤੇ ਹੱਥ ਜੋੜ ਕੇ ਕਹਿੰਦੇ, ਮਹਾਰਾਜ, ਸਾਡੇ ਤੋਂ ਗਲਤੀ ਹੋ ਗਈ, ਤੁਸੀਂ ਇਹਨੂੰ ਬਖਸ਼ ਲਓ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਮੂਲਿਆ, ਅਸੀਂ ਤਾਂ ਤੈਨੂੰ ਮਿਲਣ ਵਾਸਤੇ ਆਏ ਸੀਗੇ, ਪਰ ਤੂੰ ਸਾਨੂੰ ਮਿਲਣ ਦਾ, ਤੇਰੇ ਨਾਲ ਅਸੀਂ ਮਿਲਣ ਦਾ ਵਾਅਦਾ ਕੀਤਾ ਸੀਗਾ। ਮੂਲਾ ਕਹਿਣ ਲੱਗਿਆ, ਮਹਾਰਾਜ, ਤੁਸੀਂ ਬਖਸ਼ਣਹਾਰ ਹੋ, ਮੈਨੂੰ ਬਖਸ਼ ਲਓ। ਮਹਾਰਾਜ ਕਹਿੰਦੇ, ਮੂਲਿਆ, ਤੂੰ ਗਲਤੀ ਕੀਤੀ ਹੈ, ਇਸ ਗਲਤੀ ਦੀ ਸਜ਼ਾ ਤੇ ਤੈਨੂੰ ਮਿਲੂਗੀ, ਪਰ ਤੈਨੂੰ ਬਖਸ਼ਾਂਗੇ ਜ਼ਰੂਰ, 10ਵੇਂ ਜੰਮੇ ਵਿੱਚ ਤੈਨੂੰ ਜਾ ਕੇ ਬਖਸ਼ ਲੈਣਾ ਹੈ। ਉਸ ਵੇਲੇ ਮੂਲੇ ਦੀ ਮੌਤ ਹੋ ਗਈ ਹੈ। ਉਸ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਉੱਥੋਂ ਚਲੇ ਗਏ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਮੂਲਿਆ, ਤੂੰ ਮਾਇਆ ਵਿੱਚ ਇੰਨਾ ਰੁੱਝ ਗਿਆ ਸੀਗਾ, ਤੇਰੀ ਮੱਤ ਤੇ ਪਰਦਾ ਪੈ ਗਿਆ ਸੀ। ਮਾਇਆ ਸਤਸੰਗ ਵਿੱਚ ਬੈਠਣ ਨਹੀਂ ਦਿੰਦੀ, ਪਰਮਾਤਮਾ ਨਾਲੋਂ ਦੂਰੀ ਬਣਾ ਦਿੰਦੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਆਪ ਵੀ ਕਿਸੇ ਦੀ ਸਹਾਈ ਨਹੀਂ ਹੁੰਦੀ। ਦਰਗਾਹੀ ਹੁਕਮ ਅਨੁਸਾਰ ਜੀਵਨ ਇਹ ਸਰੀਰ ਛੱਡ ਦਿੰਦਾ ਹੈ ਤੇ ਮਾਇਆ ਇੱਥੇ ਹੀ ਰਹਿ ਜਾਂਦੀ ਹੈ। ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਕੁਝ ਦਿਨ ਸਿਆਲਕੋਟ ਠਹਿਰ ਕੇ ਵਾਪਸ ਕਰਤਾਰਪੁਰ ਸਾਹਿਬ ਚਲੇ ਗਏ।